ਲੈ ਬਈ, ਹੁਣ ਦੇਖੋ ਵੈਨ ਲੁੱਕ ਇਹਦੀ ਗੱਡੀ ਦੀ ਆਪਣੀ ਦੀ, ਹਾਂ ਖਤਰਨਾਕ ਲੱਗਦੀ ਐ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਆਪਣੇ ਗੱਡੀ ਦੇ ਰਿਮ ਆ ਗਏ। ਕੱਲ੍ਹ ਕਾਲੇ ਚਾਚੇ ਕੋਲ ਤੇ ਲੈ ਕੇ ਆਇਆ। ਰਾਤ ਤਾਂ ਸਾਡੇ ਰਿਮ ਪਏ ਨਹੀਂ, ਤੁਹਾਨੂੰ ਉਹ ਵੀ ਕਲਿੱਕ ਕਲਿੱਪ ਦਿਖਾਉਂਦਾ ਮੈਂ। ਰਾਤ ਉਹਨਾਂ 'ਚ ਹਵਾ ਜੀ ਨਹੀਂ ਸੈੱਟ ਹੋਈ। ਹੁਣ ਅੱਜ ਨਾਲੇ ਜਿਹੜੇ ਆਪਣੇ ਪੁਰਾਣੇ ਥਾਰ ਦੇ ਟਾਇਰ, ਉਹਨਾਂ 'ਚੋਂ ਸੈਂਸਰ ਖੋਲ੍ਹ ਕੇ ਦੂਏ ਟਾਇਰ 'ਚ ਪਾਵਾਂਗੇ। ਤੇ ਕਰਦੇ ਵੀਡੀਓ ਸ਼ੁਰੂ ਤੇ ਚੱਲੀਏ, ਨਾਲੇ ਤੁਹਾਨੂੰ ਦਿਖਾਉਂਦੇ, ਨਾਲੇ ਪਵਾਈਏ ਗੱਡੀ ਦੇ ਟਾਇਰ। ਤੇ ਲੋ ਬਾਈ, ਚੱਲ ਵੇ ਘਰ ਤੇ। ਤੇ ਹੁਣ ਦੇਖੀ ਜਾ ਕੇ ਪਵਾ ਕੇ। ਹੁਣ ਪਹਿਲਾਂ ਤੁਹਾਨੂੰ ਰਾਤ ਵਾਲਾ ਕਲਿੱਪ ਦਿਖਾਉਂਦਾ ਮੈਂ। ਰਾਤ ਪਹਿਲਾਂ ਟਾਇਰ ਖੁਲਾਤੇ ਤੇ ਫੇਰ ਦੁਬਾਰਾ ਪਵਾਇਆ ਮੈਂ, ਤੇ ਘਰ ਨੂੰ ਲੱਦ ਲਿਆ ਇਹਦਾ ਟਾਇਰ ਸਾਰੇ। ਉੱਪਰਲਾ ਟਾਇਰ ਖੋਲ ਕੇ ਵੀ ਮਾਰਿਆ, ਆਹ ਗਰਮ ਪਏ ਆ। ਉਹਦੀ ਵੀ ਟਾਇਰ ਇਹ ਚੱਲ ਪੈਣੇ ਤੇ ਆਪਣੇ ਪੰਜ ਛੇ ਹਜ਼ਾਰ ਤਾਂ ਹੋਰ ਚੱਲ ਪੈਣੇ ਤੇ, ਇਹ ਦਸ ਹਜ਼ਾਰ ਚੱਲ ਪੈਣੇ ਤੇ। ਗੱਡੀ ਖੜੀ ਤੀ ਹੁਣ ਇਹ ਵੀ ਆਪਣੇ ਘਰੇ ਹੀ ਰੱਖ ਲੈਣੇ, ਐ ਬਸ ਵਿੱਚ ਨਹੀਂ ਦੇਣੇ ਹੈਗੇ ਇਹ। ਲੈ ਬਈ, ਪਿਛਲਾ ਟਾਇਰ ਵੀ ਖੋਲਤਾ, ਲੰਡੀ ਕਰਤੀ ਗੱਡੀ। ਤੇ ਲੋ ਬਈ, ਟਾਇਰ ਕੱਢਣ ਲੱਗੇ। ਇਹ ਨਹੀਂ, ਇਹਨਾਂ ਨੇ ਟੁੱਟ ਜਾਊਂਗੇ, ਇਹ ਤਾਂ ਟੇਢਾ ਕਰ ਲਿਆ ਇਹਨੂੰ। ਹਾਂ ਓਏ, ਪਹਿਲਾਂ ਕੈਮਰਾ ਖੜ ਗਿਆ ਤਾਂ ਮਾੜਾ ਜਿਹਾ, ਹੁਣ ਤਾਂ ਜੈਕ ਚੱਕ ਕੇ ਖੋਲਤੀ। ਟਾਇਰ ਤਾਂ ਦਿੱਤੇ ਖੋਲ ਸਾਰੇ, ਮੈਂ ਬਾਹਰ ਕੱਢਤੇ ਤਾਂ ਬਾਈ ਕੱਢਣ ਲੱਗਿਆ ਬਾਹਰ। ਆਹ ਕਰਤੇ ਰੱਖਤੇ ਟਾਇਰ।
ਮੂਹਰੇ ਟਾਇਰ ਪਿਆ, ਉਹ ਹੋਰ ਕਿ ਟਾਇਰ ਆ?
ਲੈ ਬਈ, ਲੋ ਲੈ ਵੀ ਸਾਰੇ ਟਾਇਰ ਖੋਲ ਦੇਣਾ। ਹੁਣ ਟਾਇਰ ਵੀ ਉਹੀ ਪਾਉਣੇ ਪੈਣੇ ਜਿਹੜਾ ਆਹ ਟਾਇਰ ਇੱਧਰ ਪਿਆ ਵਾ। ਇਹਦੇ ਨਾਲ ਸੈਂਸਰ ਹੁੰਦੇ ਟਿਊਬਾਂ 'ਚ ਵੀ ਗੱਡੀ ਵਿੱਚ ਹਵਾ ਦੱਸਦੇ ਆ। ਉਹ ਸੈਂਸਰ ਵੀ ਉਹ ਟਾਇਰ 'ਚ ਖੋਲ੍ਹ ਕੇ ਪੈਣੇ ਆ, ਨਹੀਂ ਤਾਂ ਇਹ ਕਿਤੇ ਵੀ ਪੈ ਜਾਣੇ ਤੇ ਫਿਰ ਇਹ ਦੁਕਾਨ 'ਚ ਪੈਣੇ ਤੇ ਇੱਦਾਂ ਦੀ। ਨਾਲੇ ਅਲਾਈਨਮੈਂਟ ਕਰਾ ਦੇਣੀ ਉਰੇ। ਆਹ ਟਾਇਰ ਦੀ ਹਵਾ ਕੱਢ ਦੇਣੀ ਪੂਰੀ। ਉਹ ਟਾਇਰ ਦੀ ਹਵਾ ਨਿਕਲਦੀ।
ਆਪਣੇ ਜਿਹੜੇ ਟਾਇਰ ਪਾਉਣੇ ਉਹ ਆ, ਟਾਇਰ ਪਈ ਖੁੱਲੀ ਐ ਇਹਨਾਂ ਦੀ, ਚਲੋ ਪਾਏ ਤੇ ਪਤਾ ਲੱਗੂਗਾ ਹੁਣ।
ਕਾਕੂ ਤੂੰ ਆਇਆ ਸੈਂਸਰ ਖੋਲੀ ਜਾ।
ਆਹ ਹੁੰਦਾ ਸੈਂਸਰ ਮਾੜਾ ਜਿਹਾ ਪਾਈ ਬਦਲ ਕੇ ਉਹਦੇ ਪੈਣਾ। ਬਸ ਠੀਕ।
ਕਾਕੂ ਸੈਂਸਰ ਖੋਲੀ ਜਾ, ਟਾਇਰ ਖੋਲੀ ਜਾ।
ਪਹਿਲਾਂ ਪੁਰਾਣੇ ਟਾਇਰ ਨਵੇਂ ਖੋਲ ਦੇਣੇ ਸਾਰੇ, ਫਿਰ ਨਵੇਂ ਪਾਵਾਂਗੇ। ਇਹਨਾਂ 'ਚ ਵੀ ਹਵਾ ਕੱਢਤੀ। ਲੈ ਬਈ, ਨਵਾਂ ਟਾਇਰ ਪਾਉਣ ਲੱਗਿਆ ਹੁਣ ਵਿੱਚ।
ਹੋਰ ਨਾ ਰਿਹਾ ਕੱਟਣੀ ਵਾਲਾ ਆ ਵੀ ਕਹਿੰਦਾ।
ਇਹ ਆਹ ਸੈਂਸਰ ਲੱਗ ਗਿਆ। ਲੈ ਬਈ, ਲੈ ਬਈ, ਦੂਆ ਟਾਇਰ ਆ ਗਿਆ ਹੁਣ, ਇਹ ਖੋਲੂਗੇ। ਉਹ ਦੂਆ ਟਾਇਰ ਰੱਖਤਾ ਉੱਤੇ, ਆਹ ਲੱਗ ਗਿਆ। ਨਾਲ ਦੇ ਨਾਲ ਡਿੱਗੀ ਟਾਇਰ ਰੱਖੀ ਜਾਂਦੇ ਆ। ਆਹ ਦੋ ਦੇਖੋ ਕਿੰਨੇ ਟਾਇਰ ਘਸ ਗਏ। ਵੈਸੇ ਇਹ ਵੀ ਨਵੀਂ ਪਏ ਹਲੇ ਕਾਫੀ ਟਾਇਰ, ਜਾਂ ਜੀ ਕਰਿਆ ਇਹ ਪਵਾ ਲਏ, ਇੰਨੇ ਉਹ ਪਵਾ ਲੈਣੇ ਆਪਾਂ ਨੇ।
ਪਰ ਹੁਣ ਲਾ ਕੇ ਦੇਖਣਾ ਇਹ ਕਿੰਨੇ ਕੁ ਬਾਹਰ ਆਉਂਦੇ। ਜੇ ਜ਼ਿਆਦਾ ਬਾਹਰ, ਇੰਨੇ ਕੁ ਬਾਹਰ ਹੋਏ ਫਿਰ ਤਾਂ ਠੀਕ ਹੈ, ਜੇ ਜ਼ਿਆਦਾ ਹੀ ਬਾਹਰ ਹੋਏ ਨੇ ਫਿਰ ਭੈੜੇ ਲੱਗਣੇ ਆ। ਨੋਰਮਲ ਅੰਦਰ ਰਵੇ ਨਾ ਠੀਕ ਰਹਿੰਦੇ। ਬਾਕੀ ਹੁਣ ਲਾਏ ਤੇ ਪਤਾ ਲੱਗੂਗਾ। ਇਹਨੇ ਹਵਾ ਹਵਾ ਭਰ ਹੁੰਦੀ ਹੈ। ਇੱਕ ਟਾਇਰ ਤਾਂ ਹੋ ਗਿਆ ਤਿਆਰ ਆਪਣਾ, ਪਾ ਕੇ ਦੇਖਦੇ ਕਿੰਨਾ ਕੁ ਬਾਹਰ ਜਾਂਦਾ। ਟਾਇਰ ਆਪਣੇ ਗਰੋਥ ਕੰਸੈਪਟ ਦੇ ਟਾਇਰ ਆਪਣੇ ਬਾਈ inch. ਦੇਖੀਏ ਪਾ ਕੇ ਕਿੰਨੇ ਕੁ ਬਾਹਰ ਰਹਿੰਦੇ ਆ। ਅੰਦਰ ਹੀ ਆ, ਜ਼ਿਆਦਾ ਬਾਹਰ ਨਹੀਂ ਗਿਆ। ਲੈ ਬਈ ਬਣ ਗਈ ਗੱਡੀ ਦੀ ਗੱਲ। ਇੱਕ ਟਾਇਰ ਪਾਏ ਤੇ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਲੈ ਬਈ ਪਿਛਲਾ ਟਾਇਰ ਤਾਂ ਹੋ ਗਿਆ ਫਿੱਟ, ਹੁਣ ਬਾਹਰਲੀ ਬਾਰੀ ਮੂਹਰੇ ਵਾਲੇ ਟਾਇਰ ਦੀ। ਦੂਰ ਤੋਂ ਦਿਖਾਊਂਗਾ, ਦੋਹੇ ਟਾਇਰ ਲੱਗੇ ਵੇ। ਆਹ ਸਾਈਡ ਤੇ ਦੇਖੋ ਕਿੰਨੀ ਘੈਂਟ ਲੱਗਦੀ ਬਈ, ਐਨ ਘੈਂਟ ਲੱਗਦੀ, ਖਤਰਨਾਕ ਇੱਧਰ ਤੇ। ਲੈ ਬਈ ਹੁਣ ਦੇਖੋ ਵੈਨ ਲੁੱਕ ਇਹਦੀ ਗੱਡੀ ਦੀ ਆਪਣੀ ਦੀ, ਆਹ ਖਤਰਨਾਕ ਲੱਗਦੀ ਐ ਲੁੱਕ। ਹੁਣ ਪੁਰਾਣੇ ਟਾਇਰ ਚੜਾ ਦਈਏ ਪਿੱਛੇ।
ਇਹ ਮੁਰੇ ਆਉਂਦਾ ਇਹ। ਅੱਛਾ, ਦੇਖ ਲੈ,
ਕੋਈ ਨੀ, ਮੂਹਰੇ ਰੱਖ ਲੈਂਦੇ ਆ। ਨਹੀਂ, ਹਾਂ, ਮੂਹਰੇ ਰੱਖੇ।
ਇਹ ਨਵਾਂ ਟਾਇਰ ਹੈ ਨਾ, ਦੇਖ ਲਓ ਜੇ ਉਰੇ ਲੋਟ ਆਉਂਦਾ। ਦੂਆ ਵੀ ਇਕੱਠਾ ਹੀ ਪਾੜ ਦੇ ਫਿਰ ਨਾਲ ਦੀ ਨਾਲ। ਤਾਰਾਂ ਕੱਢ ਦੋ, ਫੜ ਕੇ ਰੱਖਣਾ ਪੈਣਾ।
ਚੜ ਜੂਗਾ, ਉੱਪਰ ਤਾਂ ਨਹੀਂ ਲੱਗੂਗਾ।
ਲੈ ਯਾਰ,
ਮੈਂ ਕਰ ਦੋ ਬੰਦ, ਚਾਰੇ ਆਣੇ ਉਹਦੇ ਚ। ਉਰੇ ਕੀ ਲਾਇਆ ਵਾ ਤੂੰ? ਬਾਈ ਇੱਦੀ ਦਾ।
ਇੱਦਾਂ ਇਹਨੂੰ ਇਹਦੇ ਨਾਲ ਲਾ ਦਿਓ ਇੱਧਰ। ਇਹ ਬੰਦ ਹੀ ਹੈ ਇਹਨਾਂ ਨੂੰ।
ਨਾ ਨਾ, ਬੰਨ ਮੁੰਨ ਤਾਂ ਗਿਆ ਹੋਣਾ। ਇਹਦੇ ਨਾਲੇ ਲੱਗ ਜਾਣੇ, ਇਹਦੇ ਨਾਲ ਲੱਗ ਜਾਣੇ। ਆਹ ਉੱਪਰ ਵਾਲਾ ਸ਼ੀਸ਼ਾ ਜਿਹਾ ਬਾਅਦ ਮਾ ਲੱਗਦਾ ਕਿ ਪਹਿਲਾਂ ਲੱਗਦਾ?
ਨਾ ਨਾ, ਪਹਿਲਾ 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 ਹਾਂ ਉਹ ਖੜੇ।
ਪਹਿਲਾਂ ਲੱਗਦਾ। ਲਾਓ ਫਿਰ, ਲਾਓ ਕਰੋ।
ਲੈ ਬਈ, ਡਿੱਗੀ ਦੇ ਟਾਇਰ ਆ ਗਏ ਸਾਰੇ, ਸਪੀਕਰ ਵੀ ਰੱਖਤਾ। ਤੇ ਹੁਣ ਬਾਰੀ ਸਟੱਪ। ਓਏ, ਡਿੱਗੀ ਬੜੀ ਹਲਕੀ ਲੱਗਦੀ ਹੈ ਬਿਨਾਂ ਟਾਇਰ ਖੋਲੇ ਤੇ। ਟਾਇਰ ਖੋਲੇ ਤੇ ਬੜਾ ਭਾਰ ਆਉਂਦਾ ਹੁੰਦਾ ਇਹ 'ਚ ਜਮੀ ਜਿਹੜਾ ਨੋਰਮਲ ਟਾਕੀ ਹੁੰਦੀ। ਹੁਣ ਇਹਦੇ ਪਰ ਵੀ ਸਟੱਪਣੀ ਲਾ ਦਈਏ। ਲੈ ਬਾਈ, ਬਾਰੀ ਹੁਣ ਪਿਛਲੇ ਟਾਇਰ ਦੀ, ਪਿਛਲੇ ਟਾਇਰ ਵੀ ਲਾ ਦਈਏ ਇਹਦੇ ਪਿੱਛੇ ਸਟੱਪਣੀ ਵਾਲਾ। ਤਿੰਨ ਨਾਟੇ ਆ ਨਾ ਇਹਦੇ।
ਹਾਂਜੀ।
ਹੂੰ ਬਾਈ, ਪਿੱਛੇ ਵੀ ਲਾਤਾ। ਪਿੱਛੇ ਤੇ ਲੁੱਕ ਚੈੱਕ ਕਰੋ ਹੁਣ, ਘੈਂਟ ਲੱਗਦੀ ਹੈ। ਚੌਥਾ ਟਾਇਰ ਵੀ ਪੈ ਚੱਲਿਆ, ਪੰਜਵਾਂ ਟਾਇਰ ਰਹਿ ਗਿਆ। ਉਹ ਜੋ ਹਵਾ 'ਚ ਦਿੱਕਤ ਭਰਨੇ ਦਿੱਕਤ ਆ ਰਹੀ ਹੈ। ਬਾਕੀ ਟਾਇਰ ਤਾਂ ਆਪਣੇ ਤਿਆਰ ਆ ਸਾਰੇ। ਆਹ ਟਾਇਰ ਵੀ ਪੈ ਜਾਣਾ। ਹਾਂ, ਲੈ ਬਈ, ਪੰਜਵਾਂ ਟਾਇਰ ਵੀ ਆ ਗਿਆ। ਸਾਰੇ ਟਾਇਰ ਪੈ ਗਏ ਤੇ ਹੁਣ ਇਹਦੇ ਬਾਅਦ ਕਰਾਈਏ ਅਲਾਈਨਮੈਂਟ। ਆਹ ਗੱਡੀ ਦੀ ਹੋ ਰਹੀ ਹੈ, ਆਹ ਗੱਡੀ ਬਾਅਦ ਆਪਣਾ ਨੰਬਰ ਲੱਗੂਗਾ ਫਿਰ। ਲੈ ਬਈ, ਹੱਥ ਨਾਲ ਮੈਨੂਅਲ ਵੀ ਚੈੱਕ ਕਰਦੇ, ਨਟ ਢਿੱਲੇ ਤਾਂ ਨਹੀਂ। ਚਲੋ ਜੀ, ਆ ਵੀ ਹੁਣ ਗੱਡੀ ਆਉਂਦੀ ਦਿਖਣ ਦੀ ਤੇ ਗੱਡੀ ਦੀ ਅਲਾਈਨਮੈਂਟ ਵੀ ਕਰਾ ਲਈ ਇੱਧਰ।
ਚਲੋ ਜੀ, ਕਾਗਜ਼ ਕਿਆ ਕਰਨਾ, ਫੋਟੋਗ੍ਰਾਫੀ ਕਰਨੀ, ਕਿਆ ਕਰਨੀ, ਦੋ ਕਰ।
ਹਾਂ ਬਈ, ਉਹ ਮਸ਼ੀਨ ਦੀ ਸੈੱਟ ਕਰਦੇ ਹੁੰਦੇ। ਥੱਲੇ ਵੜ ਗਿਆ, ਉਹ ਥੱਲੇ ਵੜ ਕੇ ਸੈੱਟ ਕਰ ਦਿੰਦੇ ਹੁਣ। ਕੰਮ ਹੋ ਗਈ ਤੇ ਪਾਈਏ ਤੇ ਦਈਏ ਪੈਸੇ। ਤੇ ਲੋ ਬਈ, ਲੈ ਕੇ ਚੱਲੀਏ ਘਰ ਨੂੰ। ਮੰਮੀ ਡੈਡੀ ਨੂੰ ਦਿਖਾਉਂਦੇ ਤੇ ਟਾਇਰ ਕਿਹੋ ਜਿਹੇ ਲੱਗਦੇ ਪਏ ਵੇ। ਲੈ ਵੀ ਪੁਰਾਣੇ ਟਾਇਰ ਰੱਖ ਲਏ ਵਿੱਚ ਤੇ ਨਵੇਂ ਟਾਇਰ ਪੈ ਗਏ, ਉਹ ਦੇਖੋ। ਲੈ ਕੇ ਚੱਲੀਏ ਘਰ ਨੂੰ, ਘਰਾਂ ਦਿਖਾਈਏ। ਲੋ ਵੀ ਘਰਾਂ ਪਹੁੰਚ ਗਏ। ਮੰਮੀ, ਟਾਇਰ ਦਿਖਾਈਏ।
ਆ ਜਾ ਬਈ।
ਆ ਜਾਓ।
ਉੱਥੇ ਖੜੀ ਹੈ।
ਹੂੰ
ਚਲਾਈ 'ਚ ਫਰਕ ਪਿਆ ਕੁਝ ਨਹੀਂ?
ਹਾਂਜੀ,
ਚਲਾਈ 'ਚ ਫਰਕ ਕੁਛ?
ਤੇ ਨਾਰਮਲ ਹੈ, ਮਾੜਾ ਮੋਟਾ ਸਟੀਅਰਿੰਗ ਜਿਹਾ ਹੋਇਆ।
ਕਿਆ ਚੀਜ਼ ਕਿਹੜਾ?
ਹਾਂ, ਨਾ ਨਾ, ਬਬਲੀ ਨਹੀਂ ਕਰਦਾ, ਕਹਿੰਦਾ ਸੈੱਟ ਹੋਣਾ, ਹਵਾ ਜ਼ਿਆਦਾ ਨਾ ਟਾਇਰਾਂ 'ਚ।
ਅੱਛਾ, ਤੇ ਕਰਦੇ ਫਿਲਮ।
ਹੂੰ।
ਵਾਓ ਕਰਦੇ ਵਾਓ।
ਠੀਕ ਹੈ, ਵਧੀਆ।
ਪਾਸ ਹੈ।
ਆ ਕਿੱਧਰ ਰੱਖੀ ਫਿਰ?
ਇਹ ਮੋਟਰ ਮੈਨੂੰ ਇਹ ਕਿੱਥੇ ਰੱਖੂੰਗੇ ਸੋਚੋ ਹੁਣ। ਪੰਜ ਟਾਇਰ
ਪੰਜੇ ਆਉਂਦੇ, ਸਟੱਪਣੀ ਆਉਂਦੀ।
ਇੱਕ ਪਿੱਛੇ ਵਾਲਾ ਆਹ ਹੈ, ਪਿੱਛੇ ਨਵੀਂ ਪਈ ਹੈ।
ਹਾਂਜੀ, ਆਹ ਇਹ ਪਿੱਛੇ ਵਾਲੀ। ਹੂੰ
ਟਾਇਰ ਟਾਇਰ ਹਲੇ ਖੜੇ ਦਸ ਹਜ਼ਾਰ ਤੱਕ ਚੱਲ ਸਕਦੇ ਹਲੇ ਤਾਂ ਐਂ।
ਹੂੰ। ਚਲੋ ਬਈ, ਗੱਡੀ ਖੜਾਇਆ ਹੁੰਦੀ, ਪਾਰਕ ਕਰੇ ਹੁੰਦੀ, ਤੇ ਹੁਣ ਜਿਹੜੇ ਪੁਰਾਣੇ ਟਾਇਰ ਲਾਈਏ ਟਿਕਾਣੇ ਕਿਤੇ, ਇਹਨਾਂ ਨੂੰ ਰੱਖੀਏ ਸਾਂਭ ਕੇ।